ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਧੰਨਵਾਦ।
ਡੱਲਾ ਜੀ, ਸਭ ਤੋਂ ਪਹਿਲੇ ਤੇ ਅਹਿਮ ਸਵਾਲ, ਜਿਸ ਤਰ੍ਹਾਂ shiromani Akali Dal ਦੇ ਪੱਖ ਦੇ ਵਿੱਚ ਸੁਨੀਲ ਜਾਖੜ ਸਮਰਥਨ ਦੇ ਬਿਆਨ ਦੇ ਰਹੇ ਨੇ, ਕੀ ਲੱਗਦਾ ਸੁਨੀਲ ਜਾਖੜ BJP ਦੇ ਵਿੱਚ ਲਗਤ ਲੱਗ ਪੈ ਗਏ ਨੇ ਤੇ ਜਾਂ ਫਿਰ BJP Sunil Jakhar ਨੂੰ ਕੋਈ ਵੱਡਾ ਤੋਹਫਾ ਦੇਣ ਜਾ ਰਹੀ ਹੈ?
ਦੇਖੋ, ਬਹੁਤ ਮਹੱਤਵਪੂਰਨ ਤੁਹਾਡਾ ਸਵਾਲ ਹੈ ਮਨਦੀਪ। ਪਿਛਲੇ 3-4 ਦਿਨਾਂ ਦਾ punjab ਦੀ ਸਿਆਸਤ 'ਚ ਰੌਲਾ ਮਚ ਰੱਖਿਆ ਹੈ ਕਿ shiromani Akali Dal ਦੇ ਨਾਲ ਕੀ BJP ਦਾ ਸਮਝੌਤਾ ਹੋ ਸਕਦਾ ਹੈ। ਸੁਨੀਲ ਜਾਖੜ ਲਗਾਤਾਰ shiromani Akali Dal ਦੇ ਨਾਲ ਸਮਝੌਤੇ ਦਾ ਸਮਰਥਨ ਕਰ ਰਹੇ ਨੇ। ਸੁਨੀਲ ਜਾਖੜ ਪ੍ਰਧਾਨ ਨੇ punjab BJP ਦੇ, ਸੁਨੀਲ ਜਾਖੜ ਪੂਰੀ BJP ਨਹੀਂ ਹੈ। ਹੁਣ ਤੁਸੀਂ ਬਿਆਨ ਸੁਣੋ ਅਸ਼ਵਨੀ ਸ਼ਰਮਾ ਜੀ ਦਾ, ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਨੇ BJP ਦੇ। ਉਹ ਕਹਿੰਦੇ ਅਸੀਂ 117 ਦੀਆਂ 117 ਸੀਟਾਂ ਤੇ ਤਿਆਰੀ ਕਰ ਰਹੇ ਹਾਂ। ਅਨਿਲ ਸਰੀਨ ਜਿਹੜੇ ਜਨਰਲ ਸਕੱਤਰ ਨੇ ਭਾਰਤੀ ਜਨਤਾ ਪਾਰਟੀ ਦੇ, ਉਹ ਕਹਿੰਦੇ ਅਸੀਂ 117 ਦੀਆਂ 117 ਸੀਟਾਂ ਤੇ ਤਿਆਰੀ ਕਰ ਰਹੇ ਹਾਂ। ਇਹਦਾ ਮਤਲਬ ਹੈ ਕਿ ਸੁਨੀਲ ਜਾਖੜ ਜਿਹੜੇ punjab BJP ਦੇ ਪ੍ਰਧਾਨ ਨੇ, ਉਹ ਕਿਤੇ ਨਾ ਕਿਤੇ ਨਿੱਜੀ ਰਾਏ ਉਹਨਾਂ ਦੀ ਉਹ ਜ਼ਿਆਦਾ ਹਾਵੀ ਹੋ ਰਹੀ ਹੈ ਔਰ ਜਿਹੜੀਆਂ ਉਹਨਾਂ ਦੀਆਂ ਇੰਟਰਵਿਊਜ਼ ਆ ਰਹੀਆਂ ਨੇ, ਸਮੇਂ-ਸਮੇਂ ਤੇ ਉਹਨਾਂ ਦੇ ਟਵੀਟ ਆਉਂਦੇ ਨੇ, ਇੰਜ ਲੱਗਦਾ ਹੈ ਕਿ ਉਹ ਚਾਹੁੰਦੇ ਨੇ ਕਿ shiromani Akali Dal ਔਰ BJP ਦਾ ਸਮਝੌਤਾ ਹੋ ਜੇ। ਪਰ ਹੁਣ ਸਥਿਤੀਆਂ ਉਹ ਨਹੀਂ। ਮੈਂ ਕਈ BJP ਦੇ ਜਿਹੜੇ ਵੱਡੇ ਲੀਡਰ ਨੇ ਉਹਨਾਂ ਦੇ ਨਾਲ ਮੇਰੀ ਸਹਿਜ ਸੁਭਾਅ ਗੱਲਬਾਤ ਹੋਈ ਤੇ ਮੈਂ ਸੰਕੇਤ ਹਾਸਲ ਕਰਨ ਦੀ ਕੋਸ਼ਿਸ਼ ਕੀਤੀ। BJP ਦੇ ਕਈ ਸੀਨੀਅਰ ਲੀਡਰ ਇਸ ਗੱਲ ਦੇ ਲਈ ਉੱਕਾ ਵੀ ਇੰਟਰਸਟਿਡ ਨਹੀਂ ਕਿ ਹਾਲ ਦੀ ਘੜੀ ਅਸੀਂ ਕੋਈ ਸਮਝੌਤੇ ਵਾਲਾ ਬਿਆਨ ਦਈਏ। ਉਹ ਕਹਿੰਦੇ ਫਿਲਹਾਲ BJP ਦੇ ਲਈ ਜ਼ਰੂਰੀ ਹੈ ਅਸੀਂ ਤੀਜੇ ਨੰਬਰ ਦੀ ਪਾਰਟੀ ਹਾਂ punjab 'ਚ, ਅਸੀਂ ਆਪਣੇ ਆਪ ਨੂੰ ਹੋਰ ਤਕੜਾ ਕਰਕੇ ਅਸੀਂ ਆਪਣੇ ਦਮ ਤੇ ਸਰਕਾਰ ਬਣਾਈਏ। ਤੇ ਸੁਨੀਲ ਜਾਖੜ ਜਿਸ ਤਰ੍ਹਾਂ ਦੇ ਬਿਆਨ ਦੇ ਰਹੇ ਨੇ, ਮੈਨੂੰ ਇਹ ਲੱਗਦਾ ਹੈ ਕਿ ਜਿਵੇਂ ਕਾਂਗਰਸ ਦੇ ਕਲਚਰ 'ਚ ਸੁਨੀਲ ਜਾਖੜ ਰਹੇ ਨੇ, ਕਾਂਗਰਸ ਪਰਿਵਾਰ ਦਾ ਹਿੱਸਾ, BJP ਦੇ ਵਿੱਚ ਵੀ ਕਾਂਗਰਸ ਵਾਲੀਆਂ ਸਥਿਤੀਆਂ ਬਣਾਤੀਆਂ ਕਾਂਗਰਸ ਦੇ ਲੀਡਰਾਂ ਨੇ ਜਾ ਕੇ, ਕਿਉਂਕਿ ਕਾਂਗਰਸ ਦੇ ਲੀਡਰ ਕਈ ਵਾਰੀ ਪਾਰਟੀ ਲਾਈਨ ਤੋਂ ਹਟ ਕੇ ਬਿਆਨ ਦਿੰਦੇ ਨੇ। ਸੁਨੀਲ ਜਾਖੜ ਬੜੇ ਸਤਿਕਾਰਯੋਗ ਨੇ, ਬੜੇ ਸਿਆਣੇ ਨੇ, ਪਰ ਇਹ BJP ਦੀ ਪਾਰਟੀ ਲਾਈਨ ਨਹੀਂ ਹੈ ਕਿ ਬਾਰ-ਬਾਰ ਇਹ ਬਿਆਨ ਦੇਣਾ ਕਿ ਉਹ BJP ਦੇ ਪ੍ਰਧਾਨ ਨੇ, ਉਹਨਾਂ ਦਾ ਇਹ ਕਹਿਣਾ ਕਿ ਅਕਾਲੀ BJP ਦਾ ਗੱਠਜੋੜ ਹੋਣਾ ਚਾਹੀਦਾ, ਉਹ ਤਾਂ ਪ੍ਰਧਾਨ ਨੇ। ਹੁਣ ਸੁਨੀਲ ਜਾਖੜ ਇਹ ਦੱਸਣ ਵੀ ਕਦੀ ਉਹਨਾਂ ਨੇ JP Nadda ਪ੍ਰਧਾਨ ਮੰਤਰੀ ਨੂੰ, ਅਮਿਤ ਸ਼ਾਹ ਨੂੰ ਜਾਂ BJP ਦੀ ਕੌਮੀ ਕਾਰਜਕਾਰਨੀ ਜਾਂ ਜਿੱਥੇ ਵੀ ਉਹਨਾਂ ਦੀ ਵੱਡੇ ਪੱਧਰ ਤੇ ਮੀਟਿੰਗਾਂ 'ਚ ਸ਼ਮੂਲੀਅਤ ਹੁੰਦੀ ਹੈ, ਕਦੀ ਉੱਥੇ ਉਹ ਇਹ ਗੱਲ ਕਹਿੰਦੇ ਨੇ ਜ਼ੋਰ ਪਾ ਕੇ ਵੀ ਤੁਸੀਂ Akali Dal ਨਾਲ ਸਮਝੌਤਾ ਕਰੋ?
ਸੋ ਕੱਲਾ ਆਪਾਂ ਅਖਬਾਰਾਂ 'ਚ ਬਿਆਨ ਦੇ ਦਈਏ ਬਤੌਰ ਪ੍ਰਧਾਨ, ਹੁਣ ਹੋਇਆ ਕੀ ਹੈ? ਜੋ ਕੁਝ ਕਾਂਗਰਸ 'ਚ ਵਾਪਰ ਰਿਹਾ, ਕਾਂਗਰਸ 'ਚ ਕੀ ਵਾਪਰ ਰਿਹਾ? ਜਿਹਦਾ ਜੀ ਕਰਦਾ ਉਹ ਬਿਆਨ ਦਾਗ ਦਿੰਦਾ। ਜਿਵੇਂ ਦੀਵਾਲੀ ਵਾਲੇ ਦਿਨ ਬੱਚੇ ਆਤਿਸ਼ਬਾਜ਼ੀ ਚਲਾਉਂਦੇ ਨੇ, ਸਾਰੇ ਆਪਣੇ ਘਰ ਦੀਆਂ ਛੱਤਾਂ ਤੇ ਚੜ੍ਹ ਕੇ ਜਿੱਧਰ ਜੀ ਕਰਦਾ ਆਤਿਸ਼ਬਾਜ਼ੀ ਦਾ ਮੂੰਹ ਕਰਕੇ ਚਲਾ ਦਿੰਦੇ ਨੇ। ਕਾਂਗਰਸ 'ਚ ਵੀ ਐਈਂ ਹੈ। ਪ੍ਰਗਟ ਸਿੰਘ ਦੇਖ ਲਓ, ਉਹਨਾਂ ਦੇ ਆਪਣੇ ਬਿਆਨ ਨੇ, ਭਾਰਤ ਭੂਸ਼ਣ ਆਸ਼ੂ ਦੇ ਆਪਣੇ ਬਿਆਨ ਨੇ, ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ, ਜਿੰਨੇ ਕਾਂਗਰਸ ਦੇ ਲੀਡਰ ਨੇ ਉਹ ਆਪਣੇ ਹਿਸਾਬ ਨਾਲ ਬਿਆਨ ਦੇ ਰਹੇ ਨੇ। ਤੇ ਸੁਨੀਲ ਜਾਖੜ ਵੀ ਕਿਉਂਕਿ ਕਾਂਗਰਸ 'ਚ ਆਏ ਨੇ, ਹੁਣ ਉਹਨਾਂ ਨੇ BJP 'ਚ ਆ ਕੇ ਆਪਣੇ ਹਿਸਾਬ ਨਾਲ ਬਿਆਨ ਦੇਣੇ ਸ਼ੁਰੂ ਕਰਤੇ ਤੇ BJP ਦੇ ਅੰਦਰ ਘੜਮੱਸ ਮਚ ਗਿਆ। ਕਿਤੇ ਨਾ ਕਿਤੇ ਸੁਨੀਲ ਜਾਖੜ BJP ਨੇ ਪ੍ਰਧਾਨ ਤਾਂ ਬਣਾਤੇ, ਸੁਨੀਲ ਜਾਖੜ ਬੰਦੇ ਵੀ ਇਮਾਨਦਾਰ ਤੇ ਸ਼ਰੀਫ ਨੇ, ਪਰ ਨਾ ਤਾਂ ਉਹ BJP ਨੂੰ punjab 'ਚ ਚੰਗੀ ਤਰ੍ਹਾਂ ਲੀਡ ਕਰ ਸਕੇ ਤੇ ਨਾ ਹੀ punjab 'ਚ BJP ਦੀ ਲੀਡਰਸ਼ਿਪ ਨੂੰ ਨਾਲ ਤੋਰ ਸਕੇ ਖੁੱਲ੍ਹ ਕੇ, ਕਿਉਂਕਿ ਉਹ ਜ਼ਿਆਦਾਤਰ ਕਾਂਗਰਸੀ ਕਲਚਰ ਦੇ ਮੁਤਾਬਕ ਕੰਮ ਕਰਨ ਦੇ ਆਦੀ ਨੇ ਸੁਨੀਲ ਜਾਖੜ। ਹੁਣ ਜੋ ਮੈਨੂੰ ਲੱਗ ਰਿਹਾ, ਦੇਖੋ, ਅਸ਼ਵਨੀ ਸ਼ਰਮਾ ਕਾਰਜਕਾਰੀ ਪ੍ਰਧਾਨ ਬਣਦੇ ਹੀ ਮਨਦੀਪ ਜੀ ਉਹਨਾਂ ਨੇ ਮੀਟਿੰਗਾਂ ਸ਼ੁਰੂ ਕਰਤੀਆਂ। ਥਾਂ ਥਾਂ ਤੇ ਅਸ਼ਵਨੀ ਸ਼ਰਮਾ ਦੇ ਸਮਰਥਨ 'ਚ ਉਹਨਾਂ ਦੇ welcome ਕਰਨ ਲਈ ਮੀਟਿੰਗਾਂ ਹੋ ਰਹੀਆਂ ਨੇ। ਆ ਲੁਧਿਆਣੇ 'ਚ ਵੀ ਮੀਟਿੰਗ ਹੋਈ, ਜੀਵਨ ਗੁਪਤਾ ਜਿਹੜੇ ਲੁਧਿਆਣਾ ਦੇ ਕੈਂਡੀਡੇਟ ਰਹੇ ਪੱਛਮੀ ਤੋਂ, ਉਹਨਾਂ ਦੀ ਅਗਵਾਈ 'ਚ ਮੀਟਿੰਗ ਹੋਈ ਤੇ ਜਿਹਦੇ ਮੁੱਖ ਮਹਿਮਾਨ ਅਸ਼ਵਨੀ ਸ਼ਰਮਾ ਰਹੇ। ਕਿੱਡਾ ਵੱਡਾ ਉੱਥੇ ਇਕੱਠ ਭਾਰਤੀ ਜਨਤਾ ਪਾਰਟੀ ਦਾ ਹੋ ਗਿਆ। ਸੋ ਅਸ਼ਵਨੀ ਸ਼ਰਮਾ ਜਿਸ ਤਰ੍ਹਾਂ ਨਾਲ ਵਰਕਰਾਂ ਨਾਲ, ਡੈਲੀਗੇਟਸ ਨਾਲ ਰੂਬਰੂ ਹੋ ਰਹੇ ਨੇ, ਸੁਨੀਲ ਜਾਖੜ ਇਸ ਤਰ੍ਹਾਂ ਦਾ ਕੋਈ ਅਭਿਆਨ ਭਾਰਤੀ ਜਨਤਾ ਪਾਰਟੀ ਦੇ ਵਿੱਚ ਨਹੀਂ ਚਲਾ ਸਕੇ। ਔਰ ਸਪਸ਼ਟ ਉਦਾਹਰਨ ਇਹੀ ਹੈ ਕਿ ਅਸ਼ਵਨੀ ਸ਼ਰਮਾ ਨੂੰ ਅਗਰ ਕਾਰਜਕਾਰੀ ਪ੍ਰਧਾਨ ਬਣਾਇਆ ਗਿਆ ਹੈ, ਜਿਨ੍ਹਾਂ ਨੂੰ ਪਹਿਲਾਂ ਹਟਾ ਕੇ ਸੁਨੀਲ ਜਾਖੜ ਨੂੰ ਪ੍ਰਧਾਨ ਬਣਾਇਆ ਗਿਆ ਸੀ, ਤੇ ਭਾਰਤੀ ਜਨਤਾ ਪਾਰਟੀ ਨੇ ਅਗਰ, ਕੇਂਦਰੀ ਲੀਡਰਸ਼ਿਪ ਨੇ ਅਗਰ ਮੁੜ ਅਸ਼ਵਨੀ ਸ਼ਰਮਾ ਜੀ ਨੂੰ ਜ਼ਿੰਮੇਵਾਰੀ ਦਿੱਤੀ ਹੈ, ਇਹ ਮਤਲਬ ਸਮਝ ਲੈਣਾ ਚਾਹੀਦਾ ਹੈ ਕਿ ਸੁਨੀਲ ਜਾਖੜ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਜਲਦੀ ਕੋਈ ਨਾ ਕੋਈ ਤੋਹਫਾ ਦੇਵੇਗੀ। ਹੁਣ ਤੋਹਫਾ ਕਿਸ ਰੂਪ ਚ ਮਿਲੇਗਾ? ਦੇਖੋ, ਸੁਨੀਲ ਜਾਖੜ ਦਾ ਤਜਰਬਾ ਬਹੁਤ ਹੈ। ਰਵਨੀਤ ਬਿੱਟੂ ਆਇਆ, ਇਲੈਕਸ਼ਨ ਲੜਿਆ, ਹਾਰ ਗਿਆ, ਮੰਤਰੀ ਬਣਾਤਾ, ਪਰ ਜਾਖੜ ਸਾਹਿਬ ਨੂੰ ਪ੍ਰਧਾਨ ਬਣਾਇਆ ਕਿਉਂਕਿ ਉਹ ਕਾਂਗਰਸ 'ਚ ਪ੍ਰਧਾਨ ਸੀ। ਔਰ BJP ਨੇ ਬਹੁਤ ਘੱਟ ਇਸ ਤਰ੍ਹਾਂ ਦੇ ਤਜਰਬੇ ਕੀਤੇ ਆ ਜਦੋਂ ਦੂਸਰੀਆਂ ਪਾਰਟੀਆਂ ਤੋਂ ਆਏ ਲੀਡਰ ਸਿੱਧੇ ਤੌਰ ਤੇ ਪ੍ਰਧਾਨ ਬਣਾ ਦਿੱਤੇ ਗਏ ਹੋਣ। ਸੋ ਮੈਨੂੰ ਇਹ ਲੱਗਦਾ ਕਿ ਸੁਨੀਲ ਜਾਖੜ ਉਹਨਾਂ ਦੀਆਂ punjab ਦੇ ਵਿੱਚ ਜਿਸ ਤਰ੍ਹਾਂ ਦੀਆਂ ਸਟੇਟਮੈਂਟਸ ਆ ਰਹੀਆਂ ਨੇ, BJP ਨੂੰ ਇਹ ਲੱਗਦਾ ਕਿਤੇ ਨਾ ਕਿਤੇ ਕਿ ਇਹ BJP ਦੀ ਪਾਰਟੀ ਲਾਈਨ ਦੇ ਅਨੁਕੂਲ ਨਹੀਂ ਹੈ ਔਰ ਇਹਦੇ ਨਾਲ ਕਿਤੇ ਨਾ ਕਿਤੇ BJP ਦਾ ਜਿਹੜਾ ਇਕੱਲਿਆਂ ਵੱਡੀ ਪਾਰਟੀ, ਤਕੜੀ ਪਾਰਟੀ ਦੇ ਤੌਰ ਤੇ punjab 'ਚ ਅੱਗੇ ਵਧਣ ਦਾ ਟੀਚਾ, ਉਹਦੇ ਤੇ ਸੱਟ ਵੱਜਦੀ ਹੈ। ਦੇਖੋ, ਸੁਖਬੀਰ badal ਧੜੇ ਦੇ ਲੀਡਰ ਤਾਂ ਖੁਸ਼ ਹੀ ਹੋਏ ਫਿਰਦੇ ਨੇ, ਹਾਲਾਂਕਿ ਉਹ ਖੁੱਲ੍ਹ ਕੇ ਨਹੀਂ ਕਹਿੰਦੇ। ਆ ਸੁੱਚਾ ਸਿੰਘ ਲੰਗਾਹ ਨੂੰ ਸੁਣਿਆ ਸੀ, ਸੁੱਚਾ ਸਿੰਘ ਲੰਗਾਹ ਕਹਿੰਦੇ ਕਿ ਜੇ ਬੰਦੀ ਸਿੰਘਾਂ ਦੀ ਰਿਹਾਈ, ਜੇ punjab ਦੇ ਮਸਲੇ BJP ਹੱਲ ਕਰੂ ਤਾਂ ਅਸੀਂ ਸੋਚ ਸਕਦੇ ਹਾਂ। ਹੁਣ ਕੋਈ ਦੱਸੇ ਵੀ ਕੀ BJP ਨੇ ਜੇ ਸਮਝੌਤਾ ਹੀ ਕਰਨਾ ਹੋਵੇ shiromani Akali Dal ਨਾਲ, ਤੇ ਕੀ BJP ਨੇ ਜਿਹੜੇ ਫੈਸਲੇ ਕਰਨੇ ਨੇ ਉਹ shiromani Akali Dal ਤੋਂ ਪੁੱਛ ਕੇ ਕਰਨੇ ਨੇ? ਮਨਦੀਪ ਜੀ, ਸਥਿਤੀ ਇਹ ਹੈ ਕਿ BJP ਆਪਣੇ ਦਮ ਤੇ 17 ਦੀਆਂ ਚੋਣਾਂ ਲੜਨ ਲਈ ਅੱਗੇ ਵਧ ਰਹੀ ਹੈ ਔਰ ਚੋਣਾਂ ਦੇ ਨੇੜੇ ਆ ਕੇ BJP ਇਹ ਤੈਅ ਕਰੇਗੀ ਕਿ ਅਸੀਂ ਸਮਝੌਤਾ ਇੱਕ ਅਕਾਲੀ Dal ਨਾਲ ਕਰਨਾ ਹੈ, ਦੋ ਅਕਾਲੀ ਦਲਾਂ ਨਾਲ ਕਰਨਾ ਹੈ ਜਾਂ ਤਿੰਨ ਅਕਾਲੀ ਦਲਾਂ ਨਾਲ ਕਰਨਾ ਹੈ। ਤੁਸੀਂ haryana 'ਚ ਦੇਖੋ BJP, Om Prakash Chautala ਦੀ ਪਾਰਟੀ ਟੁੱਟੀ ਸੀ, ਦਿਗਵਿਜੇ ਚੌਟਾਲਾ ਨੇ ਆਪਣੀ ਪਾਰਟੀ ਬਣਾਈ, BJP ਨਾਲ ਸਾਂਝ ਪਈ, ਭਾਰਤੀ ਜਨਤਾ ਪਾਰਟੀ ਨੇ ਆਪਣੀ ਵੀ ਸਰਕਾਰ ਬਣਾਈ, ਉਹਦੇ ਵੀ ਮੰਤਰੀ ਬਣਾਏ ਉਹਦੀ ਪਾਰਟੀ ਦੇ, ਜਨਨਾਇਕ ਪਾਰਟੀ। ਸੋ punjab 'ਚ ਭਾਰਤੀ ਜਨਤਾ ਪਾਰਟੀ ਜਦੋਂ ਆਪਣੇ ਦਮ ਤੇ ਅੱਗੇ ਵਧਣ ਦੀਆਂ ਕੋਸ਼ਿਸ਼ਾਂ 'ਚ ਹੈ, ਤਿਆਰੀ 'ਚ ਹੈ, ਤੇ ਭਾਰਤੀ ਜਨਤਾ ਪਾਰਟੀ ਕਿਸੇ ਇੱਕ ਅਕਾਲੀ Dal ਤੇ ਸੀਮਤ ਨਹੀਂ ਹੋਏਗੀ। ਇਹਨੂੰ ਭਾਵੇਂ ਤੁਸੀਂ ਬ੍ਰੇਕਿੰਗ ਖਬਰ ਮੰਨ ਲਓ। ਭਾਰਤੀ ਜਨਤਾ ਪਾਰਟੀ ਅਗਰ ਸਮਝੌਤੇ ਦੀ ਸਥਿਤੀ ਚਾਹੁੰਦੀ ਹੈ BJP Akali Dal ਨਾਲ, ਫਿਰ BJP ਕਿਸੇ ਇੱਕ ਅਕਾਲੀ Dal ਨਾਲ ਸਮਝੌਤਾ ਨਹੀਂ ਕਰੇਗੀ। BJP ਇਹ ਦੇਖੇਗੀ ਸਭ ਤੋਂ ਪਹਿਲਾਂ ਤਾਂ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕੌਣ ਜਿੱਤਦਾ ਹੈ, ਕਿਉਂਕਿ ਉਹ ਹੋਣੀਆਂ ਨੇ ਬਹੁਤ ਜਲਦ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਅਗਰ ਸੁਖਬੀਰ ਦਾ ਧੜਾ ਜਿੱਤ ਗਿਆ, ਫਿਰ BJP ਸੋਚ ਸਕਦੀ ਹੈ, ਪਰ ਅਗਰ ਸੁਖਬੀਰ badal ਦਾ ਧੜਾ SGPC ਦੀਆਂ ਚੋਣਾਂ ਨਹੀਂ ਜਿੱਤਿਆ, ਫਿਰ ਸੁਖਬੀਰ badal ਦੀ ਪਾਰਟੀ ਕਿੱਥੇ ਖੜੀ ਹੈ punjab 'ਚ? ਸੁਨੀਲ ਜਾਖੜ ਕਾਹਲੀ ਕਾਹਲੀ ਕਰ ਰਹੇ ਨੇ। BJP ਕਿਸੇ ਤਰ੍ਹਾਂ ਦੀ ਕਾਹਲੀ ਨਹੀਂ ਕਰਦੀ, ਉਹ ਨਾ ਕਾਹਲੀ ਚਾਹੁੰਦੀ ਹੈ, ਜਿੱਥੋਂ ਤੱਕ ਮੈਂ ਸਮਝਦਾ BJP ਦੀ ਰਾਜਨੀਤੀ ਨੂੰ। ਹੁਣ ਚੋਣਾਂ ਦੇ ਨੇੜੇ ਆ ਕੇ ਅਗਰ BJP ਨੂੰ ਲੱਗਿਆ ਕਿ punjab 'ਚ ਇੱਕ ਨਾਲੋਂ ਵੱਧ ਅਕਾਲੀ Dal ਹੈ, ਹਾਲਾਂਕਿ ਪੰਜ ਮੈਂਬਰੀ ਕਮੇਟੀ 'ਚੋਂ ਜਿਹੜਾ ਅਕਾਲੀ Dal ਨਿਕਲਣਾ, ਮੈਂ ਉਹਨੂੰ ਦਾਅਵੇਦਾਰ ਮੰਨਦਾ ਕਿ 27 ਚ ਆਮ ਆਦਮੀ ਪਾਰਟੀ ਨੂੰ ਉਹ ਅਕਾਲੀ Dal ਟੱਕਰ ਦਊਗਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਉਹ ਭਰਤੀ ਉਹਨਾਂ ਨੇ ਕੀਤੀ ਹੈ ਔਰ ਲੋਕਾਂ ਨੇ ਵੀ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਉਹਨਾਂ ਨੇ ਵੋਟਾਂ ਪਾਈਆਂ। ਮੇਰਾ ਇਹ ਮੰਨਣਾ ਹੈ ਕਿ ਅਗਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਚੋਂ ਨਿਕਲਿਆ, ਪੁਨਰ ਸੁਰਜੀਤ ਹੋਇਆ ਅਕਾਲੀ Dal ਜਿੱਤ ਗਿਆ, ਤੇ ਫਿਰ ਭਾਰਤੀ ਜਨਤਾ ਪਾਰਟੀ ਇਕੱਲੇ ਸੁਖਬੀਰ ਧੜੇ ਨਾਲ ਸਮਝੌਤੇ ਦੀ ਗੱਲ ਨਹੀਂ ਸੋਚੂਗੀ। ਇਹ ਗੱਲ ਬਾਅਦ ਦੀ ਹੈ ਕਿ ਪੰਜ ਮੈਂਬਰੀ ਕਮੇਟੀ ਚੋਂ ਜਿਹੜਾ ਅਕਾਲੀ Dal ਨਿਕਲਦਾ, ਅਗਰ ਉਹ shiromani ਕਮੇਟੀ ਚੋਣਾਂ ਜਿੱਤਦਾ ਹੈ, ਕੀ ਉਹ BJP ਨਾਲ ਸਮਝੌਤਾ ਕਰਨ ਨੂੰ ਤਿਆਰ ਹੋਏਗਾ ਜਾਂ ਨਹੀਂ ਹੋਏਗਾ, ਉਹ ਗੱਲ ਬਾਅਦ ਦੀ ਹੈ।
ਪਰ BJP ਚਾਹੇਗੀ ਕਿ ਅਸੀਂ ਐਸਜੀਪੀਸੀ ਜਿੱਤੀ ਧਿਰ ਨਾਲ ਸਮਝੌਤਾ ਕਰੀਏ ਇੱਕ। ਨੰਬਰ 2, BJP ਇਹ ਕਦੀ ਨਹੀਂ ਚਾਹੇਗੀ ਕਿ ਅਸੀਂ ਕਿਸੇ ਇੱਕ ਧਿਰ ਨਾਲ, akali dal ਨਾਲ ਸਮਝੌਤਾ ਕਰੀਏ, ਕਿਉਂਕਿ BJP ਹੁਣ ਉਹ ਸਥਿਤੀ 'ਚ ਨਹੀਂ ਹੈ ਕਿ 117 ਚੋਂ 94 akali dal ਨੂੰ ਦੇ ਦੇ ਤੇ 23 ਸੀਟਾਂ ਤੇ BJP ਆਪ ਲੜੇ। ਹੁਣ ਤਾਂ ਸਥਿਤੀ ਇਹ ਹੋਏਗੀ ਕਿ ਭਾਰਤੀ ਜਨਤਾ ਪਾਰਟੀ ਚੋਣਾਂ ਦੇ ਨੇੜੇ ਆ ਕੇ ਅਗਰ ਸਮਝੌਤੇ ਦੀ ਗੱਲ ਚੱਲਦੀ ਹੈ ਤਾਂ ਕੀ shiromani Akali Dal ਇੱਕ, ਦੂਜੇ akali dal ਦੋ ਕਿੰਨੇ ਹੋਣਗੇ? ਕੀ ਸਰਬਜੀਤ ਸਿੰਘ ਖਾਲਸਾ ਔਰ ਅੰਮ੍ਰਿਤਪਾਲ ਸਿੰਘ ਇਹਨਾਂ ਦਾ akali dal 11 ਤਰੀਕ ਨੂੰ ਪਤਾ ਲੱਗ ਜੂਗਾ ਕਿ ਇਹ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜਿਹੜੀ ਪੁਨਰ ਸੁਰਜੀਤੀ ਆ ਉਹਦਾ ਹਿੱਸਾ ਬਣਦੇ ਨੇ, ਜਾਂ ਵਾਰਿਸ punjab ਦੇ akali dal ਆਪਣੀ ਹੋਂਦ ਕਾਇਮ ਰੱਖੇਗਾ? ਤੇ ਫਿਰ ਅਗਰ ਵਾਰਿਸ punjab akali dal ਨੇ ਆਪਣੀ ਹੋਂਦ ਕਾਇਮ ਰੱਖੀ ਤੇ ਭਾਰਤੀ ਜਨਤਾ ਪਾਰਟੀ ਕੋਈ ਗੁਰੇਜ਼ ਨਹੀਂ ਕਰੇਗੀ ਚੋਣਾਂ ਦੇ ਨਜ਼ਦੀਕ ਆ ਕੇ ਅਗਰ ਵਾਰਿਸ punjab ਦਾ akali dal ਵੀ BJP ਵੱਲ ਕੋਈ ਸਮਝੌਤੇ ਦੀ ਗੱਲ ਇਹਨਾਂ ਚ ਆਪਸ ਚ ਤੁਰਦੀ ਹੈ। ਹਾਲਾਂਕਿ ਇਹ ਲੱਗਦਾ ਨਹੀਂ ਹੈ, ਮੇਰਾ ਇਹ ਜਿਹੜਾ ਗੱਲ ਸੁਣ ਕੇ ਬਹੁਤ ਸਾਰੇ ਲੋਕ ਇਹ ਕਹਿ ਸਕਦੇ ਨੇ ਕਿ ਇਹ ਨਹੀਂ ਹੋ ਸਕਦਾ, ਪਰ ਜੰਮੂ ਕਸ਼ਮੀਰ ਦੇ ਵਿੱਚ BJP ਨੇ PDP ਨਾਲ ਸਮਝੌਤਾ ਕੀਤਾ ਸੀ ਔਰ PDP ਨੂੰ ਮੰਨਿਆ ਜਾਂਦਾ ਹੈ ਕਿ ਉਹ ਜਿਹੜੇ ਜੰਮੂ ਕਸ਼ਮੀਰ ਦੇ ਸਥਾਨਕ ਮੁੱਦੇ ਨੇ ਜਾਂ ਉੱਥੇ ਜਿਹੜੀ ਉਹ ਵੱਖਵਾਦ ਦੀ ਗੱਲ ਕਰਦੇ ਨੇ ਉੱਥੇ ਲੋਕ, PDP ਉਹਨਾਂ ਦਾ ਵੀ ਸਮਰਥਨ ਕਰਦੀ ਹੈ ਇਸ ਆਧਾਰ ਤੇ ਕਿ ਅਸੀਂ ਉਹਨਾਂ ਦੀ ਵੀ ਗੱਲ ਸੁਣੀਏ ਤੇ ਮਿਲ ਜੁਲ ਕੇ ਮਸਲਾ ਨਿਬੇੜੀਏ। PDP ਇਸ ਗੱਲ ਦੀ ਵਕਾਲਤ ਉੱਥੇ ਕਰਦੀ ਹੈ। ਬਹੁਤ ਸਾਰੇ ਮਾਮਲਿਆਂ ਤੇ PDP leader ਦੇ ਬਿਆਨ ਆਏ ਨੇ ਕਿ ਅਸੀਂ ਜੰਮੂ ਕਸ਼ਮੀਰ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਸੋਚ ਕੇ ਫੈਸਲਾ ਕਰੀਏ। ਹੁਣ ਅਗਰ punjab 'ਚ BJP ਨੂੰ ਸਮਝੌਤੇ ਦੀ ਲੋੜ ਪੈਂਦੀ ਹੈ ਤਾਂ BJP ਇੱਕ akali dal ਨਾਲ ਨਹੀਂ ਕਰੇਗੀ, ਕੱਲਾ ਸੁਖਬੀਰ badal ਨਾਲ ਨਹੀਂ, ਫਿਰ ਉਹ ਦੂਸਰੇ akali ਦਲਾਂ ਨਾਲ ਵੀ ਸਮਝੌਤੇ ਬਾਰੇ ਸੋਚੇਗੀ। ਔਰ ਫਿਰ ਤੁਹਾਨੂੰ ਲੱਗਦਾ ਹੈ ਕਿ BJP 94 shiromani Akali Dal ਨੂੰ ਦੇ ਕੇ 23 ਸੀਟਾਂ ਤੇ ਚੋਣ ਲੜੇਗੀ? ਬਲਕਿ ਸਥਿਤੀ ਰਿਵਰਸ ਹੋਣੀ ਹੈ ਮਨਦੀਪ ਜੀ। BJP 18.5% ਤੇ ਹੈ। BJP ਇਹ ਦੇਖੇਗੀ ਕਿ ਸੁਖਬੀਰ ਸਿੰਘ badal ਦੇ ਧੜੇ ਨੂੰ ਅਸੀਂ ਕਿੰਨੀਆਂ ਸੀਟਾਂ ਦੇਣੀਆਂ ਨੇ। ਅਸੀਂ ਅਗਰ ਵਾਰਿਸ punjab ਦੇ akali dal ਨਾਲ, ਸਰਬਜੀਤ ਖਾਲਸਾ ਦੇ akali dal ਨਾਲ ਕੋਈ ਸਮਝੌਤਾ ਬਣਦਾ ਹੈ, ਮੈਂ ਸਵਾਲ ਖੜਾ ਕਰ ਰਿਹਾ ਅਗਰ, ਕਿਉਂਕਿ ਰਾਜਨੀਤੀ 'ਚ ਸੰਭਾਵਨਾ ਨਕਾਰੀ ਨਹੀਂ ਜਾ ਸਕਦੀ। ਅਗਰ ਉਹ ਕੋਈ ਨੇੜਤਾ ਦੀ ਗੱਲ ਬਣਦੀ ਹੈ, ਸਮਝੌਤੇ ਦੀ ਗੱਲ ਬਣਦੀ ਹੈ, ਕਿਉਂਕਿ ਸੱਤਾ 'ਚ ਹਰ ਕੋਈ ਜਾਣਾ ਚਾਹੇਗਾ ਇਸ ਵਾਰ, ਹਰ ਕੋਈ ਚਾਹੁੰਦਾ ਹੈ ਕਿ ਜਿਹੜੀ punjab ਦੀ ਸਰਕਾਰ ਬਣੇ ਸਾਡੀ ਧਿਰ ਨੂੰ ਉਹਦੇ 'ਚ ਨੁਮਾਇੰਦਗੀ ਮਿਲੇ। ਭਾਵੇਂ ਅੱਜ ਸਰਬਜੀਤ ਸਿੰਘ ਖਾਲਸਾ ਜਾਂ ਅੰਮ੍ਰਿਤਪਾਲ ਸਿੰਘ ਇਸ ਗੱਲ ਨੂੰ ਨਕਾਰ ਦੇਣਗੇ ਕਿ ਅਸੀਂ BJP ਨਾਲ ਨਹੀਂ ਜਾ ਸਕਦੇ, ਪਰ ਚੋਣਾਂ ਦੇ ਨੇੜੇ ਆ ਕੇ ਇਸ ਤਰ੍ਹਾਂ ਦੇ ਹਾਲਾਤ ਕਈ ਵਾਰ ਬਣ ਜਾਂਦੇ ਨੇ ਜਦੋਂ ਪੋਲੀਟੀਕਲ ਪਾਰਟੀਆਂ ਵਿਧਾਨ ਸਭਾ 'ਚ ਜਾਣ ਦੀ ਇੱਛਾ ਰੱਖਦੇ ਹੋਏ ਇਸ ਤਰ੍ਹਾਂ ਦੇ ਸਮਝੌਤੇ ਕਰਦੀਆਂ ਨੇ। ਦੇਖੋ, Punjab ਦੇ ਵਿੱਚ ਕਿਸਾਨੀ ਅੰਦੋਲਨ ਦੇ ਵਿੱਚ ਹੀ BJP ਔਰ Punjab ਦੀ ਕਿਸਾਨੀ 'ਚ ਤਲਖੀ ਬਣੀ। ਅਗਰ BJP ਨੇ ਕੋਈ ਫਾਰਮੂਲਾ ਕੱਢ ਲਿਆ, ਜਿਹਦੇ ਬਾਰੇ ਪੱਕੀਆਂ ਸੰਭਾਵਨਾਵਾਂ ਨੇ, ਦੇਖੋ ਮੇਰੇ ਕੋਲ ਇੱਥੋਂ ਤੱਕ ਖਬਰਾਂ ਨੇ ਕਿ ਭਾਰਤੀ ਜਨਤਾ ਪਾਰਟੀ ਇਸ ਰਣਨੀਤੀ ਤੇ ਵੀ ਵਿਚਾਰ ਕਰ ਰਹੀ ਹੈ ਕਿ ਜੇ ਅਸੀਂ ਸਿਰਫ Punjab ਦੇ ਕਿਸਾਨਾਂ ਦੇ ਲਈ MSP ਦੇ ਕਾਨੂੰਨ ਨੂੰ ਤਜਰਬੇ ਦੇ ਤੌਰ ਤੇ ਲਾਗੂ ਕਰੀਏ ਤਾਂ ਇੱਕ ਬਹੁਤ ਵੱਡਾ ਮੁੱਦਾ Punjab ਦੇ ਕਿਸਾਨਾਂ ਔਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਨਿਬੜ ਸਕਦਾ ਹੈ। ਜਿਵੇਂ ਹਰੀ ਕ੍ਰਾਂਤੀ ਦਾ ਮਾਡਲ ਸੀ ਮਨਦੀਪ ਜੀ, ਪਹਿਲਾਂ Punjab 'ਚ ਹਰੀ ਕ੍ਰਾਂਤੀ ਦੇ ਤਜਰਬੇ ਹੋਏ, ਫਿਰ ਦੁਨੀਆ 'ਚ ਗੱਲ ਗਈ। ਅਗਰ MSP ਦੇ ਕਾਨੂੰਨ ਦੀ ਲੀਗਲ ਗਰੰਟੀ ਦਾ ਕਾਨੂੰਨ BJP ਇਹ ਕਵੇ ਕਿ ਸਾਡੀ ਸਰਕਾਰ ਆਈ, ਅਸੀਂ Punjab 'ਚ ਬਣਾ ਦਿਆਂਗੇ ਕਾਨੂੰਨ ਸੂਬੇ ਦਾ, ਤਾਂ BJP ਨੂੰ ਕਾਮਯਾਬੀ ਮਿਲ ਸਕਦੀ ਹੈ, ਕਿਸਾਨੀ ਔਰ BJP 'ਚ ਨੇੜਤਾ ਬਣ ਸਕਦੀ ਹੈ। ਤੇ ਫਿਰ ਕੋਈ ਵੀ ਧੜਾ ਅਗਰ ਕਿਸਾਨੀ ਔਰ BJP 'ਚ ਨੇੜਤਾ ਬਣ ਗਈ ਤੇ ਫਿਰ ਭਾਵੇਂ ਵਾਰਸ Punjab ਦੇ ਹੈ ਜਾਂ ਭਾਵੇਂ ਦੂਜਾ ਕੋਈ ਵੀ akali dal ਹੈ, ਫਿਰ ਉਹਨਾਂ ਦੀ ਕੋਸ਼ਿਸ਼ ਹੋਏਗੀ ਕਿ ਅਸੀਂ BJP ਦੇ ਨਾਲ ਰਲ ਕੇ ਅਗਰ ਵਿਧਾਨ ਸਭਾ 'ਚ ਪਹੁੰਚਦੇ ਹਾਂ ਤੇ ਸਾਨੂੰ ਜਾਣਾ ਚਾਹੀਦਾ। ਇਹ ਸਿਆਸਤ ਬੜੀ ਤੇਜ਼ੀ ਦੇ ਨਾਲ ਬਦਲਦੀ ਹੁੰਦੀ ਹੈ। ਕਿਸੇ ਨੇ ਸੋਚਿਆ ਸੀ ਕਿ ਦਿੱਲੀ ਦੇ ਵਿੱਚ ਸ਼ੀਲਾ ਦੀਕਸ਼ਿਤ ਨੂੰ ਹਰਾ ਕੇ ਅਰਵਿੰਦ ਕੇਜਰੀਵਾਲ ਔਰ BJP ਨੂੰ ਹਰਾ ਕੇ ਅਰਵਿੰਦ ਕੇਜਰੀਵਾਲ ਦੀ ਸਰਕਾਰ ਬਣ ਜਾਏਗੀ? ਇੱਕ ਵਾਰ ਨਹੀਂ, ਤਿੰਨ ਵਾਰ ਬਣ ਗਈ। ਪਹਿਲੀ ਵਾਰੀ ਥੋੜੇ ਦਿਨਾਂ ਲਈ, ਫਿਰ ਪੂਰੀ ਬਣੀ। ਇਹ ਇਸੇ ਕਰਕੇ ਸੰਭਵ ਹੁੰਦਾ ਹੈ। ਜਿਹੜੀ ਸਿਆਸਤ ਹੈ, ਸਿਆਸਤ 'ਚ ਫੈਸਲਿਆਂ ਦੇ ਨਾਲ ਪਰਿਵਰਤਨ ਆਉਂਦੇ ਨੇ। ਸੋ ਅਗਰ BJP ਨੇ ਇਸ ਤਰ੍ਹਾਂ ਦੇ ਫੈਸਲੇ ਇੱਕ ਦੋ ਕਰਤੇ, ਬਾਕੀ ਜਿਹੜਾ ਸੁੱਚਾ ਸਿੰਘ ਲੰਗਾਹ ਬਾਰ-ਬਾਰ ਗੱਲ ਕਰਦਾ ਮਨਦੀਪ ਜੀ, ਕੀ BJP ਨੇ ਜਦੋਂ ਬੰਦੀ ਸਿੰਘਾਂ ਦੀ ਰਿਹਾਈ ਕਰਨੀ ਹੈ, ਉਹ shiromani akali dal ਤੋਂ ਪੁੱਛ ਕੇ ਕਰਨਗੇ? ਉਹ ਖੁਦ ਕਰਨਗੇ, ਉਹ ਬਿਲਕੁਲ ਕ੍ਰੈਡਿਟ ਨਹੀਂ ਦੇਣਗੇ shiromani akali dal ਨੂੰ। BJP ਇਹ ਦੱਸਣਾ ਚਾਹੂਗੀ ਕਿ ਅਸੀਂ ਵੀ ਸਿੱਖਾਂ ਦੇ ਉਸੇ ਤਰ੍ਹਾਂ ਨਾਲ ਹਿਤੈਸ਼ੀ ਹਾਂ ਜਿਵੇਂ ਬਾਕੀ ਨੇ, ਅਸੀਂ ਬੰਦੀ ਸਿੰਘਾਂ ਦੀ ਰਿਹਾਈ ਕਰਦੇ ਹਾਂ, ਅਗਰ ਉਹਨਾਂ ਨੇ ਕਰਨੀ ਹੋਈ ਤਾਂ। ਔਰ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਜਿਸ ਤਰ੍ਹਾਂ ਦਾ BJP ਦਾ ਸਟੈਂਡ ਹੈ। ਬਲਵੰਤ ਸਿੰਘ ਰਾਜੋਆਣਾ ਨੇ ਮਾਫੀ ਨਹੀਂ ਮੰਗਣੀ, ਉਹਨੇ ਇਹ ਨਹੀਂ ਕਹਿਣਾ ਮੈਂ ਗਲਤੀ ਕੀਤੀ। ਅਮਿਤ ਸ਼ਾਹ ਨੇ ਪਾਰਲੀਮੈਂਟ 'ਚ ਕਹਿਤਾ, ਜੇ ਰਾਜੋਆਣਾ ਗਲਤੀ ਨਹੀਂ ਮੰਨਦਾ, ਇਹ ਨਹੀਂ ਕਹਿੰਦਾ ਮੈਨੂੰ ਮਾਫੀ ਦੇ ਦਿਓ ਤੇ ਅਸੀਂ ਮਾਫੀ ਕਿਉਂ ਦਈਏ। ਰਾਜੋਆਣਾ ਨੇ ਕਹਿਣਾ ਨਹੀਂ, ਉਹਨਾਂ ਨੇ ਛੱਡਣਾ ਨਹੀਂ। ਬਾਕੀ ਬੰਦੀ ਸਿੰਘ ਨੇ ਜਿਹੜੇ, ਉਹਨਾਂ ਦੀ ਸਾਰਿਆਂ ਦੀ ਰਿਹਾਈ BJP ਕਰ ਸਕਦੀ ਹੈ ਆਪਣੇ ਪੱਧਰ ਤੇ। ਔਰ ਜਿਸ ਦਿਨ BJP ਨੇ ਆਪਣੇ ਪੱਧਰ ਤੇ ਰਿਹਾਈ ਕਰਤੀ ਤੇ ਉਦੋਂ ਸੁਖਬੀਰ badal ਕੋਲੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਕੀ ਰਹਿ ਗਿਆ? ਸੋ ਇਸ ਕਰਕੇ ਜਿਹੜੀ ਸਿਆਸਤ ਹੈ Punjab ਦੇ ਵਿੱਚ, ਉਹ ਬਹੁਤ ਆਪਣਾ ਰੰਗ ਰੂਪ ਬਦਲ ਰਹੀ ਹੈ। ਹਾਂ, ਜਿੱਥੋਂ ਤੱਕ ਸੁਨੀਲ ਜਾਖੜ ਦੀ ਗੱਲ ਹੈ, ਮੈਨੂੰ ਇਹ ਲੱਗਦਾ ਕਿ ਸੁਨੀਲ ਜਾਖੜ ਇੱਕ ਵਾਰੀ ਤਾਂ ਉਹ ਰਿਟਾਇਰਮੈਂਟ ਲੈ ਗਏ ਸੀ ਸਿਆਸਤ ਤੋਂ ਕਿ ਮੈਂ ਸਰਗਰਮ ਸਿਆਸਤ ਤੋਂ ਦੂਰ ਰਹਿਣਾ ਹੈ, ਚਲੋ ਵਾਪਸ ਸ਼ਾਮਲ ਹੋਏ। ਮੈਨੂੰ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ ਜਲਦ ਹੀ ਸੁਨੀਲ ਜਾਖੜ ਉਹਨਾਂ ਨੂੰ ਕੋਈ ਸਨਮਾਨਜਨਕ ਅਹੁਦਾ ਦੇ ਕੇ ਪ੍ਰਤਿਸ਼ਠਾ ਪੂਰਵਕ ਉਹਨਾਂ ਨੂੰ ਕੋਈ ਅਜਿਹੀ ਜ਼ਿੰਮੇਵਾਰੀ ਤੇ ਤੈਨਾਤ ਕਰੇਗੀ ਜਿਸ ਤੋਂ ਬਾਅਦ punjab ਦੀ BJP ਦੇ ਲਈ punjab 'ਚ ਆਪਣੇ ਤੌਰ ਤੇ ਸਿਆਸਤ ਕਰਨ ਦਾ ਰਾਹ ਖੁੱਲ੍ਹ ਜਾਣਾ। ਸੋ BJP ਦੇਖੋ ਚਾਹਵੇ ਤਾਂ ਸੁਨੀਲ ਜਾਖੜ ਨੂੰ ਗਵਰਨਰ ਵੀ ਲਾ ਸਕਦੀ ਹੈ, ਕਿਤੇ LG ਲਾ ਦੇਣਗੇ, ਲੈਫਟੀਨੈਂਟ ਗਵਰਨਰ ਲਾ ਸਕਦੀ ਹੈ BJP Sunil Jakhar ਉਹਨਾਂ ਨੂੰ। ਜਾਂ BJP ਅਗਰ ਸੰਗਠਨ 'ਚ ਲੈ ਕੇ ਜਾਣਾ ਚਾਹਵੇ, ਕੇਂਦਰ ਦਾ ਨਵਾਂ ਸੰਗਠਨ ਬਣਨਾ BJP ਦਾ, ਉਧਰ ਵੀ BJP Sunil Jakhar ਉਹਨਾਂ ਨੂੰ ਲਿਜਾ ਸਕਦੀ ਹੈ ਅਗਰ ਜਾਖੜ ਸਾਹਿਬ ਨੇ ਸਰਗਰਮ politics 'ਚ ਰਹਿਣਾ ਹੋਇਆ। ਪਰ ਸੁਨੀਲ ਜਾਖੜ ਉਹਨਾਂ ਨੂੰ ਤੋਹਫਾ ਦੇ ਕੇ ਔਰ ਮਾਨ ਸਨਮਾਨ ਉਹਨਾਂ ਦਾ ਕਰਕੇ ਮੈਨੂੰ ਇਹ ਲੱਗਦਾ ਹੈ 27 ਦੀਆਂ ਚੋਣਾਂ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਆਪਣੇ ਕੋਰ ਸੰਗਠਨ ਦੇ ਨਾਲ, ਆਪਣੇ ਟਕਸਾਲੀ ਲੀਡਰਾਂ ਦੇ ਨਾਲ punjab 'ਚ ਅੱਗੇ ਵਧਣ ਦਾ ਫੈਸਲਾ ਕਰੇਗੀ। 18.5% ਜਿਹੜੀਆਂ ਵੋਟਾਂ ਮਿਲੀਆਂ BJP ਨੂੰ, ਉਹ BJP ਨੂੰ ਆਪਣੇ ਏਜੰਡਿਆਂ ਤੇ punjab 'ਚ ਮਿਲੀਆਂ ਨੇ, ਤੀਜੇ ਨੰਬਰ ਦੀ BJP party ਬਣੀ ਹੈ। ਸੋ ਮੈਨੂੰ ਇਹ ਲੱਗਦਾ ਹੈ ਕਿ ਇਸ ਤਰ੍ਹਾਂ ਦੀਆਂ ਸਥਿਤੀਆਂ punjab 'ਚ ਭਾਜਪਾ ਦੀਆਂ ਬਣ ਰਹੀਆਂ ਨੇ।
ਤੇ ਡੱਲਾ ਜੀ, ਜੇ BJP ਦਾ ਬਾਕੀ ਅਕਾਲੀ ਦਲ ਦੇ ਨਾਲ ਸਮਝੌਤਾ ਹੋ ਜਾਂਦਾ ਤਾਂ ਕੀ punjab ਦੇ ਵਿੱਚ ਆਪ ਤੇ ਕਾਂਗਰਸ ਦਾ ਕੋਈ ਸਮਝੌਤਾ ਹੋ ਸਕਦਾ?
ਦੇਖੋ, ਤੁਸੀਂ ਬਹੁਤ ਮਹੱਤਵਪੂਰਨ ਸਵਾਲ ਪੁੱਛਿਆ। ਅਗਰ BJP ਦਾ ਬਾਕੀ ਅਕਾਲੀ ਦਲਾਂ ਨਾਲ ਸਮਝੌਤਾ ਹੁੰਦਾ ਹੈ ਚੋਣਾਂ ਤੋਂ ਪਹਿਲਾਂ, ਤੇ ਇਹ ਸਵਾਲ ਫਿਰ ਬਹੁਤ ਵੱਡਾ ਹੋ ਜਾਣਾ। ਦੇਖੋ, ਅਗਰ BJP ਨੂੰ ਦੂਜੇ ਅਕਾਲੀ ਦਲਾਂ ਦਾ ਸਾਥ ਮਿਲ ਗਿਆ, ਫਿਰ ਮਨਦੀਪ ਜੀ ਤੁਸੀਂ ਇਹ ਮੰਨ ਕੇ ਚੱਲੋ ਕਿ BJP ਇੱਕ ਵੱਡੀ ਧਿਰ ਬਣ ਗਈ। 18.5% ਵੋਟਾਂ BJP ਨੇ 24 ਚ ਲਈਆਂ ਨੇ, 19 ਚ 9.5% ਸੀ, 9.75। 5 ਸਾਲਾਂ ਚ BJP ਨੇ ਵੋਟ ਸ਼ੇਅਰ ਦੀ ਰਫ਼ਤਾਰ ਫੜੀ ਹੈ, ਤੀਜੇ ਨੰਬਰ ਤੇ BJP ਹੈ। ਹੁਣ ਸੁਖਬੀਰ ਸਿੰਘ badal ਦਾ akali dal ਤਾਂ ਚੌਥੇ ਨੰਬਰ ਤੇ ਹੈ ਵੋਟ ਸ਼ੇਅਰ ਦੇ ਮਾਮਲੇ 'ਚ, 13.5% ਵੋਟ ਸ਼ੇਅਰ ਹੈ ਉਹਨਾਂ ਦਾ ਲੋਕ ਸਭਾ 'ਚ। ਤੇ ਜੇ BJP ਔਰ ਅਕਾਲੀ ਧਿਰਾਂ ਇਕੱਠੀਆਂ ਹੋ ਗਈਆਂ, ਫਿਰ ਆਮ ਆਦਮੀ ਪਾਰਟੀ ਔਰ ਕਾਂਗਰਸ ਨੂੰ ਚਿੰਤਾ ਬਹੁਤ ਹੋਣੀ ਹੈ। ਇਹ ਦੋਵੇਂ ਧਿਰਾਂ ਦੀ ਚਿੰਤਾ ਵੱਧ ਜਾਣੀ ਹੈ। ਪਰ ਜਿਸ ਤਰ੍ਹਾਂ ਦਾ ਦੋਵੇਂ ਪੋਲੀਟੀਕਲ ਪਾਰਟੀਆਂ ਦੇ ਵਿੱਚ ਮਾਹੌਲ ਹੈ, ਆਮ ਆਦਮੀ ਪਾਰਟੀ ਕਿਉਂਕਿ ਉਹਨਾਂ ਨੇ ਮੁਫਤ ਬਿਜਲੀ ਦਿੱਤੀ ਹੈ ਔਰ ਕੋਈ ਵੱਡੀ ਗੱਲ ਨਹੀਂ 1000 ਰੁਪਇਆ ਮਹਿਲਾਵਾਂ ਦੇ ਖਾਤੇ 'ਚੋਂ ਪਾ ਦੇਣ। ਆਮ ਆਦਮੀ ਪਾਰਟੀ ਮੈਨੂੰ ਨਹੀਂ ਲੱਗਦਾ ਕਿ ਕਾਂਗਰਸ ਨਾਲ ਸਮਝੌਤਾ ਕਰਨ ਨੂੰ ਤਰਜੀਹ ਦੇਵੇਗੀ, ਖਾਸ ਤੌਰ ਤੇ ਅਰਵਿੰਦ ਕੇਜਰੀਵਾਲ, ਉਹ ਇੰਡੀਆ ਗੱਠਜੋੜ ਚੋਂ ਵੀ ਬਾਹਰ ਆ ਚੁੱਕੇ ਨੇ। ਸੋ ਹਾਲ ਦੀ ਘੜੀ ਉਹ ਮੈਨੂੰ ਨਹੀਂ ਲੱਗਦਾ ਗੱਠਜੋੜ ਕਾਂਗਰਸ ਨਾਲ ਜਾਣਗੇ ਔਰ ਨਾ ਹੀ punjab ਦੇ ਕਾਂਗਰਸੀਆਂ ਔਰ ਆਮ ਆਦਮੀ ਪਾਰਟੀ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਠਜੋੜ ਦੀ ਸੰਭਾਵਨਾ ਬਣਦੀ ਹੈ, ਕਿਉਂਕਿ ਅਸੀਂ ਵੇਖਿਆ ਜਦੋਂ ਪੂਰੇ ਮੁਲਕ 'ਚ ਇੰਡੀਆ ਗੱਠਜੋੜ 'ਚ ਆਪ ਤੇ ਕਾਂਗਰਸ ਇਕੱਠੇ ਸੀ, punjab 'ਚ ਇਹਨਾਂ ਨੇ ਮਿਲ ਕੇ ਚੋਣ ਨਹੀਂ ਲੜੀ। ਸੋ punjab 'ਚ ਇੰਡੀਆ ਗੱਠਜੋੜ ਨਹੀਂ ਸੀ। ਇਹ ਗੱਲ ਹੈ, ਅਗਰ ਵੋਟਾਂ ਤੋਂ ਬਾਅਦ ਨਾ ਬਹੁਮਤ ਆਮ ਆਦਮੀ ਪਾਰਟੀ ਕੋਲੇ ਆਉਂਦਾ, ਨਾ ਕਾਂਗਰਸ ਕੋਲੇ ਆਉਂਦਾ, ਅਗਰ ਦੂਜੇ ਪਾਸੇ BJP ਹੈ ਤੇ BJP ਨਾਲ ਦੂਜੇ ਅਕਾਲੀ ਦਲ ਨੇ, BJP ਨੂੰ ਸੱਤਾ 'ਚ ਨਾ ਆਉਣ ਦਈਏ, ਇਸ ਮੰਤਵ ਨਾਲ ਆਮ ਆਦਮੀ ਪਾਰਟੀ ਔਰ ਕਾਂਗਰਸ ਚੋਣਾਂ ਤੋਂ ਬਾਅਦ ਹੱਥ ਮਿਲਾ ਸਕਦੇ ਨੇ। ਉਹਦੇ 'ਚ ਇਹਨਾਂ ਨੂੰ ਕੋਈ ਇਤਰਾਜ਼ ਨਹੀਂ ਹੋਣਾ, ਕਿਉਂਕਿ ਉਦੋਂ ਇਹਨਾਂ ਕੋਲੇ ਏਜੰਡਾ ਇਹ ਬਣ ਜਾਣਾ ਹੈ ਵੀ ਅਸੀਂ ਕਿਸੇ ਕੀਮਤ ਤੇ BJP ਨੂੰ ਸੱਤਾ 'ਚ ਨਹੀਂ ਆਉਣ ਦੇਣਾ, ਇਸ ਕਰਕੇ ਅਸੀਂ ਕਾਂਗਰਸ ਤੇ ਆਮ ਆਦਮੀ ਪਾਰਟੀ ਵਾਲੇ ਸਮਝੌਤਾ ਕਰ ਰਹੇ ਹਾਂ। ਪਰ ਮੈਨੂੰ ਇਹ ਲੱਗਦਾ ਹੈ ਕਿ ਪੰਜਾਬ ਦੇ ਵਿੱਚ 27 ਦੀਆਂ ਚੋਣਾਂ ਹਕੀਕਤ ਦੇ ਵਿੱਚ ਨਵੀਂ ਤਰ੍ਹਾਂ ਦਾ ਬਦਲਾਅ ਪੇਸ਼ ਕਰਨਗੀਆਂ, ਨਵੀਂ ਤਰ੍ਹਾਂ ਦਾ ਬਦਲਾਅ। ਮੈਂ ਹਜੇ ਵੀ ਆਪਣੀ ਗੱਲ ਤੇ ਖੜ੍ਹਾ ਕਿ ਜਿਹੜੀ ਭਰਤੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਲੋਕਾਂ ਨੇ ਕਰਾਈ ਹੈ ਪੰਜ ਮੈਂਬਰੀ ਲੀਡਰਸ਼ਿਪ ਦੀ ਅਗਵਾਈ 'ਚ, ਉਸ ਭਰਤੀ ਨੇ ਫੈਸਲਾ ਕੁੰਨ ਸਾਬਤ ਹੋਣਾ 27 ਦੇ ਨਤੀਜੇ ਦੇ ਲਈ। ਸੋ ਉਹ ਭਰਤੀ ਅਗਰ ਤਾਂ ਉਹ ਆਜ਼ਾਦਾਨਾ ਤੌਰ ਤੇ ਆਪਣੀ ਪਾਰਟੀ ਦੇ ਤੌਰ ਤੇ ਪੁਨਰ ਸੁਰਜੀਤ ਅਕਾਲੀ ਦਲ ਚੋਣਾਂ ਲੜਦਾ, ਉਹ ਵੋਟ ਬੈਂਕ ਉਹਨਾਂ ਕੋਲੇ ਵੱਡਾ ਆਉਣਾ ਤੇ ਉਹ ਫਿਰ ਮੁਕਾਬਲੇ ਦੀ ਸਥਿਤੀ ਪੰਜਾਬ 'ਚ ਬਣ ਸਕਦੀ ਹੈ। ਉਸ ਸੂਰਤ 'ਚ ਅਗਰ ਉਹ BJP ਨਾਲ ਸਮਝੌਤਾ ਨਹੀਂ ਵੀ ਕਰਦੇ ਤਾਂ ਵੀ ਉਹਨਾਂ ਦਾ ਵੋਟ ਬੈਂਕ ਵੱਡਾ ਆਉਣਾ ਹੈ। ਅਗਰ BJP ਨਾਲ ਸਮਝੌਤਾ ਹੋ ਜਾਂਦਾ ਹੈ ਉਹਨਾਂ ਦਾ ਜਾਂ ਬਾਕੀ ਅਕਾਲੀ ਦਲਾਂ ਦਾ, ਤੇ ਫਿਰ BJP ਨੂੰ ਬਹੁਤ ਤਕੜੀ ਤਾਕਤ ਮਿਲੇਗੀ। ਔਰ ਦੂਜੇ ਪਾਸੇ ਕਾਂਗਰਸ ਔਰ ਆਪ ਇਹ ਚੋਣਾਂ ਤੋਂ ਪਹਿਲਾਂ ਸਮਝੌਤਾ ਨਹੀਂ ਕਰਨਗੇ, ਕਿਉਂਕਿ ਇਹਨਾਂ ਨੇ ਟਿਕਟਾਂ ਦੀ ਵੰਡ ਤੇ ਹੀ ਰੌਲਾ ਪਾ ਲੈਣਾ ਹੈ। ਇਸ ਕਰਕੇ ਅਗਰ ਇਹ ਸਮਝੌਤਾ ਕਰਨਗੇ, ਇਹ ਚੋਣਾਂ ਤੋਂ ਬਾਅਦ ਕਰਨਗੇ, ਉਦੋਂ ਕਰਨਗੇ ਜਦੋਂ ਕਾਂਗਰਸ ਤੇ ਆਪ ਨੂੰ ਜੇ ਕਿਤੇ ਲੱਗਿਆ ਵੀ ਸਾਡੀ ਇਕੱਲੇ ਰਹਿ ਕੇ ਸਰਕਾਰ ਨਹੀਂ ਬਣਦੀ, ਵੀ ਜੇ ਜੱਫੀ ਪਾ ਲਾਂਗੇ ਤਾਂ ਸਰਕਾਰ ਬਣ ਜੂ, ਤਾਂ ਇਹਨਾਂ ਨੇ ਜੱਫੀਆਂ ਪਾਉਣੀਆਂ। ਕਿਉਂਕਿ ਜਿਹੜੀ ਸਿਆਸਤ ਹੈ ਉਹ ਮੌਕੇ ਦੇ ਮੁਤਾਬਕ, ਜਿਵੇਂ ਗਿਰਗਟ ਮੌਕੇ ਦੇ ਮੁਤਾਬਕ ਰੰਗ ਬਦਲਦਾ ਹੈ, ਸਿਆਸਤ ਮੌਕੇ ਦੇ ਮੁਤਾਬਕ ਰੰਗ ਬਦਲਦੀ ਹੈ। ਇਸ ਕਰਕੇ ਇਹ ਰੰਗ ਕੌਣ-ਕੌਣ ਬਦਲਣਗੇ, ਇਹ 27 ਦੇ ਨਤੀਜੇ ਤੋਂ ਬਾਅਦ ਹਕੀਕਤ 'ਚ ਤੈਅ ਹੋਊਗਾ।
ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਅਹਿਮ ਸਵਾਲਾਂ ਦੇ ਉੱਪਰ ਆਪਣੇ ਵਿਚਾਰ ਸਾਂਝੇ ਕੀਤੇ। ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਹਾਂ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਮਨਦੀਪ ਸਿੰਘ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਮੈਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗਾ। ਬਹੁਤ ਧੰਨਵਾਦ।